ਆ ਜਾ ਆ ਜਾ। ਉਹ ਮੂਲ ਕੋਈ ਬੜਾ ਕਾਲਾ, ਉਹ ਮੂਲ ਕੋਈ ਬੈਠਾ ਕਾਲਾ।
ਲੰਗਰ ਛਕ ਕੇ ਵਾਹਿਗੁਰੂ ਜੀ।
ਰੱਖ ਲਿਆ।
ਬਾਈ ਜੀ।
ਬੋਲੀ
ਬੋਲੀ ਚੱਲ। ਲੈ ਦੋਸਤ, ਆ ਕੀ ਹੋ ਗਿਆ?
ਮੈਂ ਨੱਪੀ ਨੱਪੀ।
ਲੈ ਦੋਸਤੋ, ਅੱਜ ਨਗਰ ਮੜਾਕ ਦੇ ਵਿੱਚ ਜਿਹੜਾ ਆਪਣਾ ਨਗਰ ਕੀਰਤਨ ਆਉਣਾਗਾ, ਨਗਰ ਕੀਰਤਨ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਨਗਰ ਮੜਾਕ ਦੇ ਨੌਜਵਾਨਾਂ ਵੱਲੋਂ ਆ ਵਾੜਾ ਕਿਸ਼ਨਪੁਰਾ ਦੇ ਜਿਹੜਾ ਆਪਣਾ ਹੈਗਾ ਸੜਕ ਆ ਵਾੜਾ ਕਿਸ਼ਨਪੁਰਾ ਵਾਲੀ, ਉਹਦੇ ਤੇ ਲੰਗਰ ਦਾ ਉਪਰਾਲਾ ਹੋ ਰਿਹਾ ਹੈ। ਬ੍ਰੈਡਾਂ ਦਾ ਲੰਗਰ ਚੱਲ ਰਿਹਾ। ਆਪਣੇ ਸੇਵਾਦਾਰ ਵੀਰ ਤੁਸੀਂ ਵੇਖ ਰਹੇ ਹੋ, ਸੇਵਾ ਕਰਵਾ ਰਹੇ ਨੇ। ਸੋ ਦੋਸਤੋ, ਆ ਸਾਡੇ ਸੇਵਾਦਾਰ ਵੀਰ ਇੱਧਰ ਵੀ ਵੇਖੋ ਤੁਸੀਂ, ਸਾਡੇ ਸੇਵਾਦਾਰ ਵੀਰ ਇੱਧਰ। ਹਾਂਜੀ ਬਾਈ ਜੀ। ਨਹੀਂ ਜੀ, ਆਉਂ ਕਰੋ, ਸਵੇਰੇ ਭੇਜ ਦਿਓ। ਸਵੇ ਨਹੀਂ, ਸਵੇਰੇ ਆਉਣਾ, ਉਹਨਾਂ ਦੇ ਲੜਕਾ ਹੋਇਆ, ਅੱਜ ਕੰਮ ਉੱਥੇ ਬੰਦ ਹੈਗਾ। ਹਾਂ, ਕਹਿ ਦਿਓ ਮਾੜਾ ਫੋਨ ਕਰ ਦਿਓ ਤੇ ਮਣੀ ਦੇ ਲੜਕਾ ਹੋਇਆ ਗਿਆ ਤੇ ਬਾਈ ਸੂਬੇ ਨੇ ਮੈਨੂੰ ਕਿਹਾ ਸੀ ਰਾਤ, ਤੇ ਅੱਜ ਉਹਨਾਂ ਦੇ ਘਰੇ ਇਕੱਠ। ਹਾਂ, ਮਾੜਾ ਕਹਿ ਦਿਓ ਜੀ। ਠੀਕ ਹੈ ਜੀ, ਸਵੇਰ ਤੇ ਰੱਖ ਲਓ। ਠੀਕ ਹੈ ਜੀ।
ਪਿੰਡ ਮੜਾਕ ਵਿੱਚ ਨਗਰ ਕੀਰਤਨ ਦੀ ਮੈਂ ਚੱਲੀ ਜਾਂਦਾ,
ਖੜੇ ਖੜੇ ਇੱਕ ਮਿੰਟ। ਅੱਜ ਜੁੜਦੇ ਕਿ ਲੋਕ ਜੁੜਦੇ?
ਲੋਕੀ ਜੁੜੀ ਜਾਂਦੇ ਆ, ਜਾਈ ਜਾਂਦੇ, ਆਨਲਾਈਨ ਚੱਲੀ ਜਾਂਦੀ ਆਵਾਜ਼ ਆਪਣੀ ਦੋਵਾਂ ਦੀ ਜਾਈ ਜਾਂਦੀ ਆ।
ਸੋ ਦੋਸਤੋ, ਅੱਜ ਨਗਰ ਮੜਾਕ ਦੇ ਵਿੱਚ ਜਿਹੜਾ ਨਗਰ ਕੀਰਤਨ ਦੇ ਆਉਣ ਦੀ ਖੁਸ਼ੀ ਦੇ ਵਿੱਚ ਆ ਬ੍ਰੈਡਾਂ ਦਾ ਲੰਗਰ ਤਿਆਰ ਹੋ ਰਿਹਾ ਹੈ। ਆ ਸਾਡੇ ਸੇਵਾਦਾਰ ਵੀਰ ਇੱਧਰ ਬ੍ਰੈਡ ਤਿਆਰ ਕਰਵਾ ਰਹੇ ਨੇ। ਆ ਜਿਹੜਾ ਲਗਾਤਾਰ ਅਸੀਂ ਲਾਈਵ ਵਿਖਾ ਰਹੇ ਆ ਨਗਰ ਮੜਾਕ ਦੇ ਵੱਲੋਂ। ਸੋ ਵੇਖੋ ਜੀ, ਬ੍ਰੈਡਾਂ ਦਾ ਲੰਗਰ, ਸੇਵਾਦਾਰ ਵੀਰ ਜੁੜੇ ਨੇ ਸਾਡੇ ਨਾਲ। ਤੇ ਇੱਧਰ ਜਿਹੜੀ ਆਪਣੇ ਵਾੜਾ ਕਿਸ਼ਨਪੁਰਾ ਵਾਲੀ ਸੜਕ ਹੈ, ਉਹਦੇ ਉੱਪਰ ਇਹ ਯਾਨੀ ਕਿ ਲੰਗਰ ਲਗਾਇਆ ਗਿਆ ਹੈ। ਸੋ ਬਹੁਤ ਜਿਹੜੇ ਰਾਹਗੀਰ ਹੈ, ਯਾਨੀ ਕਿ ਠੰਡ ਦਾ ਮੌਸਮ ਹੈ, ਜਿਹੜਾ ਪੋਹ ਮਹੀਨਾ ਚੱਲ ਰਿਹਾ, ਇਹਦੇ ਵਿੱਚ ਲੰਗਰਾਂ ਦੀ ਭਰਮਾਰ ਤੇ ਲੰਗਰਾਂ ਦੀ ਭਰਮਾਰ ਲਗਾਤਾਰ ਤੁਹਾਨੂੰ ਪਤਾ ਜਾਰੀ ਹੁੰਦੀ ਹੈ। ਲਾ ਲਓ ਬਾਈ ਜੀ, ਸਾਈਡ ਤੇ ਲਾ ਲਓ, ਸਾਈਡ ਤੇ, ਸਾਈਡ ਤੇ, ਉਹ ਸਾਈਡ ਤੇ ਕਰਕੇ ਲਾ ਲਾ ਬਾਈ ਬਣ ਕੇ। ਆ ਜਿੰਨੇ ਵੀ ਰਾਹਗੀਰ ਹੈ ਸੋ ਲਗਾਤਾਰ ਲੰਗਰ ਛਕਾਇਆ ਜਾ ਰਿਹਾ ਹੈ, ਬ੍ਰੈਡਾਂ ਦਾ ਲੰਗਰ ਸਾਡੇ। ਸੋ ਸੇਵਾਦਾਰ ਵੀਰ ਸਾਡੇ ਇੱਧਰ ਤੁਸੀਂ ਵੇਖ ਰਹੇ ਹੋ, ਬ੍ਰੈਡਾਂ ਦੀ ਸੇਵਾ ਕਰਵਾ ਰਹੇ ਨੇ ਨਾਲ ਨਾਲ। ਸੋ ਸਾਡੇ ਛੋਟੇ ਛੋਟੇ ਸੇਵਾਦਾਰ ਆ, ਤੁਸੀਂ ਵੇਖਣ ਜਾ ਰਹੇ ਹੋ, ਆ ਵੀ ਸਾਡੇ ਸੇਵਾਦਾਰ ਵੀਰ ਹੈ। ਸੋ ਇੱਧਰ ਚਾਹ ਵੀ ਬਣ ਰਹੀ ਹੈ। ਸੋ ਲਾਈਵ ਚੱਲ ਰਿਹਾ ਹੈ। ਨਗਰ ਮੜਾਕ ਦੇ ਸੇਵਾਦਾਰ ਵੀਰਾਂ ਵੱਲੋਂ ਬ੍ਰੈਡਾਂ ਦਾ ਲੰਗਰ ਅੱਜ ਲਗਾਇਆ ਜਾ ਰਿਹਾ ਹੈ। ਪੋਹ ਮਹੀਨਾ, ਠੰਡ ਦੇ ਮਹੀਨੇ ਦੇ ਵਿੱਚ ਚਾਹ ਨਾਲ ਚੱਲ ਰਹੀ ਹੈ, ਨਾਲ ਅੱਗ ਵੀ ਸਕਾਈ ਜਾ ਰਹੀ ਹੈ। ਆ ਤੁਹਾਨੂੰ ਵਿਖਾਉਣੇ ਆ। ਸੋ ਇਧਰ ਅੱਗ ਵੀ ਸਕਾਈ ਜਾ ਰਹੀ ਹੈ ਕਿਉਂਕਿ ਠੰਡ ਦੀ ਭਰਮਾਰ ਕਰਕੇ ਚਾਹ ਦਾ ਲੰਗਰ ਨਾਲ ਬ੍ਰੈਡਾਂ ਦਾ ਲੰਗਰ ਚੱਲ ਰਿਹਾ ਹੈ। ਸੋ ਸਾਧਨ ਨੂੰ ਬਾਈ ਜੀ ਸਾਈਡ ਤੇ ਆ ਅਨਾਉਂਸਮੈਂਟ ਕਰਦਿਆ ਕਰ ਗੁਰਪ੍ਰੀਤ, ਅਨਾਉਂਸਮੈਂਟ ਕਰਦਿਆ ਕਰ ਬਈ, ਸਾਧਨ ਸਾਈਡ ਤੇ, ਸਾਧਨ ਸਾਈਡ ਤੇ ਕਰਦਿਆ ਕਰੋ।
ਬਰਾੜ ਬਾਈ, ਬੱਬੂ ਬੁਲਾ ਰਿਹਾ ਤੈਨੂੰ।
ਸੋ ਇੱਧਰ ਤੁਸੀਂ
ਬੱਬੂ ਬੁਲਾ ਰਿਹਾ ਤੈਨੂੰ।
ਸੋ ਇੱਧਰ ਲਗਾਤਾਰ ਜਿਹੜਾ ਤੁਹਾਨੂੰ ਲਾਈਵ ਵਿਖਾਉਣੇ ਹੈ, ਸੇਵਾਦਾਰ ਵੀਰਾਂ ਵੱਲੋਂ ਸਾਡੇ ਨਗਰ ਮੜਾਕ ਦੇ ਵਿੱਚ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਲੰਗਰਾਂ ਦਾ। ਅੱਜ ਘੱਟ ਤੋਂ ਘੱਟ ਮੇਰੇ ਹਿਸਾਬ 'ਚ ਪੰਜ ਚਾਰ ਥਾਈਂ ਲੰਗਰ ਹੈ ਪਿੰਡ ਦੇ ਵਿੱਚ, ਕਿਉਂਕਿ ਨਗਰ ਕੀਰਤਨ ਅੱਜ ਸਾਡੇ ਨਗਰ ਦੇ ਵਿੱਚ ਆਉਣਾ ਹੈ। ਨਾਲ ਨਗਰ ਦੀ ਸਫਾਈ ਵੀ ਕੀਤੀ ਗਈ ਹੈ, ਸਾਰੀਆਂ ਗਲੀਆਂ ਨਾਲੀਆਂ ਦੀ ਸਫਾਈ ਵੀ ਕੀਤੀ ਗਈ ਹੈ ਦੋ ਚਾਰ ਦਿਨ ਪਹਿਲਾਂ, ਕਿਉਂਕਿ ਜਦੋਂ ਨਗਰ ਕੀਰਤਨ ਆਉਂਦਾ ਸਫਾਈ ਬਿਲਕੁਲ ਜ਼ਰੂਰੀ ਹੈ। ਸੋ ਤੁਹਾਨੂੰ ਆ ਸੇਵਾਦਾਰ ਇੱਧਰ ਨਾਲ ਸਾਡੇ ਜੁੜੇ ਨੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕਿਵੇਂ ਸੇਵਾਦਾਰੋ, ਵਰਤਾਈ ਜਾਂਦੇ? ਬੱਲੇ ਬੱਲੇ ਬੱਲੇ। ਆ ਲਓ ਜੀ ਸਾਡੇ ਛੋਟੇ ਛੋਟੇ ਸੇਵਾਦਾਰ, ਕਿਉਂਕਿ ਨਗਰਾਂ ਦੇ ਵਿੱਚ ਜਿਹੜਾ ਉਪਰਾਲਾ ਸੋ ਕਰਨਾ ਚਾਹੀਦਾ ਆਪਾਂ ਨੂੰ, ਵੱਧ ਤੋਂ ਵੱਧ ਲੰਗਰ ਲਾਉਣੇ ਚਾਹੀਦੇ ਨੇ, ਸੇਵਾ ਨਾਲ ਜੁੜਨਾ ਚਾਹੀਦਾ। ਆ ਸਾਈਡ ਤੇ ਲਾ ਲਓ ਜੀ ਗੱਡੀ ਸਾਈਡ ਤੇ। ਸੋ ਤੁਹਾਨੂੰ ਵਿਖਾਉਣੇ ਆ ਲਾਈਵ। ਕਿੰਨੇ ਜਣੇ ਜੁੜ ਗਏ ਆਪਣੇ?
ਇਹ ਤਾਂ ਦੋ ਜਾਣੇ ਹੋਏ ਸੀਗੇ, ਉਹ ਵੀ ਜਾ ਵੜੇ।
ਕਿੱਥੋਂ ਪਤਾ ਲੱਗਦਾ?
ਆਵੇ ਤਾਂ ਹੁਣ ਜ਼ੀਰੋ ਹੋ ਗਏ।
ਅੱਛਾ,
ਇੱਕ ਲਾਈਕ ਆਇਆ। ਬਾਲਾ ਉੱਚੀ ਨਾ ਜਦੋਂ ਆਪਾਂ ਗੱਲ ਕਰਨੀ ਨਾ, ਉੱਚੀ ਨਾ ਬੋਲਿਆ ਕਰ, ਜਾਂਦੀ ਆਵਾਜ਼।
ਸੋ ਸੋ ਆ ਸਾਈਡ ਤੇ ਬਾਈ ਜੀ, ਟਰੈਕਟਰ ਸਾਈਡ ਤੇ ਲਾ ਲਓ, ਟਰੈਕਟਰ ਸਾਈਡ ਤੇ। ਸੋ ਲਗਾਤਾਰ ਜਿਹੜੇ ਲੰਗਰ ਚੱਲ ਰਹੇ ਨੇ ਪੋਹ ਮਹੀਨੇ ਵਿੱਚ, ਸਿੱਖ ਸੰਗਤਾਂ ਨੂੰ, ਸਿੱਖ ਸੰਗਤਾਂ ਵਧਾਈ ਦੇ ਪਾਤਰ ਨੇ।
ਚਲੋ ਗੁਰੂ ਬੱਲੂ ਹੋ ਜਾਊਗਾ।
ਸੋ ਸਾਈਡ ਤੇ ਲਾ ਲਓ। ਸੋ ਲੰਗਰ ਛਕ ਕੇ ਸਾਈਡ ਤੇ ਲਾ ਲਓ, ਸਾਈਡ ਤੇ ਬਾਈ ਜੀ, ਸਾਈਡ ਤੇ, ਸਾਈਡ ਤੇ।
ਸਾਰੇ ਥੋੜੀ ਵੀਡੀਓ ਖਿੱਚੀ।
ਸਾਈਡ ਤੇ ਲਵਾ ਕਰੋ ਬਾਈ ਜੀ।
ਤੇ ਉਸ ਨੂੰ ਪੁੱਛ ਕੇ
ਲੰਗਰ ਛਕ ਕੇ ਵਾਹਿਗੁਰੂ
ਲਾ ਲਓ ਜੀ, ਲਾ ਲਓ, ਸਾਈਡ ਤੇ ਲਾ ਲਓ।
ਦੇ ਦਿੱਤੀ ਸੀ, ਤਾਂ ਮੈਂ ਲੇਟ ਹੋ ਗਿਆ। ਬਾਦਸ਼ਾਹ ਕਹਿੰਦੇ ਬਈ ਅੱਛਾ ਸਤਿਗੁਰੂ,
ਸੋ ਸੇਵਾਦਾਰਾਂ ਨੂੰ, ਵੀਰਾਂ ਨੂੰ ਬੇਨਤੀ ਹੈ ਵੀ ਮਾੜੇ ਸਾਧਨ ਜਿਹੜੇ ਲਗਾਤਾਰ ਆ ਰਹੇ ਨੇ, ਥੋੜਾ ਬਚ ਕੇ ਚੱਲੋ।
ਦਾ ਸਾਨਾ
ਕਈ ਵਾਰੀ ਪਤਾ ਨਹੀਂ ਹੁੰਦਾ, ਕੋਈ ਤੇਜ਼ੀ 'ਚ ਹੁੰਦਾ ਹੈ।
ਨੂੰ ਇਹ ਗੱਲ ਘੁਣ ਵਾਂਗੂ ਲੱਗ ਗਈ, ਮੇਰੇ ਮਨ ਨੂੰ ਚੋਟ ਕੀਤੀ ਇਸ ਨੇ ਕਿ ਐਡੇ ਸਮਰੱਥ ਗੁਰੂ ਮੁਰਦਿਆਂ ਨੂੰ ਜਵਾ ਦਿੰਦੇ ਨੇ, ਨਿਮਾਣਿਆਂ ਦੇ ਮਾਣ ਨੇ,
ਆ ਰੋਕੋ ਜੀ, ਰੋਕੋ। ਸੋ ਬ੍ਰੈਡਾਂ ਦਾ ਲੰਗਰ ਚੱਲ ਰਿਹਾ ਨਗਰ ਮੜਾਕ ਦੇ ਵਿੱਚ।
ਆਹ ਚਲੋ ਫੋਨ
ਸਰਬ
ਕਿਵੇਂ?
ਉਹ ਸ਼ੇਅਰ ਕਰਨੀ ਵੀਡੀਓ।
ਸ਼ਕਤੀਵਾਨ ਨੇ ਤੇ ਕੁੱਤੇ ਦੀ ਲੱਤ ਠੀਕ ਨਹੀਂ ਕਰ ਸਕਦੇ।
ਕਿਹੜੀ?
ਹਾਂ ਹਾਂ WhatsApp ਤੇ ਸਟੇਟਸ ਪਾ ਦਈਏ,
ਤਾਂ ਸਾਧ ਸੰਗਤ,
ਹੂੰ
ਜੁੜ ਜਾਣਗੇ ਚਾਰ ਜਣੇ।
ਬਾਦਸ਼ਾਹ ਕਹਿੰਦੇ ਵੀ ਸਿੱਖਾ, ਇਹ ਬਹਾਨਾ ਬਣਨਾ ਸੀ, ਤੈਨੂੰ ਗੁਰੂ ਨਾਨਕ ਦੇ ਘਰੋਂ ਬਖਸ਼ਿਸ਼ ਹੋਣੀ ਸੀ,
ਲਓ ਜੀ, ਇਧਰ ਸਾਡੇ ਜਿੰਨੇ ਵੀ ਸੇਵਾਦਾਰ ਵੀਰ ਹੈ,
ਜਾ ਸਾਡਾ ਸੇਵਕ
ਸੋ ਸੇਵਾ ਨਿਭਾ ਰਹੇ ਨੇ। ਠੰਡ ਦਾ ਠੰਡ ਦਾ ਮੌਸਮ ਹੈ, ਠੰਡ ਦੇ ਮੌਸਮ ਦੇ ਵਿੱਚ ਨਾਲ ਚਾਹ ਦਾ ਲੰਗਰ ਤੇ ਬ੍ਰੈਡਾਂ ਦਾ ਲੰਗਰ ਚੱਲ ਰਿਹਾ। ਦੋਸਤੋ, ਬ੍ਰੈਡਾਂ ਦਾ ਲੰਗਰ ਤੇ ਚਾਹ ਦਾ ਲੰਗਰ ਇਸ ਟਾਈਮ ਮੜਾਕ ਦੇ ਵਿੱਚ ਲੱਗ ਚੁੱਕਾ ਹੈ।
ਉਹਦੇ ਪਾਸ ਚਲਿਆ ਜਾ, ਪਾਸ
ਵਾੜਾ ਕਿਸ਼ਨਪੁਰ ਵਾਲੀ ਸੜਕ ਤੇ ਉੱਪਰ ਜਿਹੜਾ ਬੱਸ ਸਟੈਂਡ ਹੈ, ਸੋ ਸਾਰੇ ਨਗਰ ਦੇ ਉਪਰਾਲੇ ਦੇ ਨਾਲ। ਸੋ ਦੋਸਤੋ,
ਤਾਂ ਸਾਧ ਉਹ ਗੁਰਸਿੱਖ ਪ੍ਰੇਮੀ ਖੱਤਰੀ ਸਤਿਗੁਰਾਂ ਦਾ
ਸੇਵਾਦਾਰਾਂ ਵੀਰਾਂ ਨੂੰ ਬੇਨਤੀ ਹੈ ਵੀ ਮਾੜਾ ਜਿਹਾ ਸਾਈਡ ਤੇ ਬਚ ਕੇ। ਕਿਵੇਂ ਸੇਵਾਦਾਰੋ,
ਦੂਰ
ਹੱਥ ਉੱਥੇ ਰੋਕਿਆ ਕਰੋ ਯਾਰ ਤੁਸੀਂ ਸਾਧਨ।
ਮੁਸਲਮਾਨ
ਠੰਡ ਜ਼ਿਆਦੇ ਹੈ, ਠੰਡ ਦੇ ਕਾਰਨ ਹਰੇਕ ਜਿਹੜਾ ਆਪਣਾ ਨੌਜਵਾਨ ਹੈ ਇਹਨੂੰ ਛਕਾਇਆ ਜਾਵੇ।
ਸ਼ਾਹ ਹੁਸੈਨ
ਮੰਨ ਲਓ ਵੀ ਲੰਘ ਲੰਘਦੇ ਟੱਪਦੇ ਰਾਹਗੀਰਾਂ ਨੂੰ ਲੰਗਰ।
ਕਿਨਾਰੇ ਕੁਟੀਆ ਵਿੱਚ ਤਾਂ ਸਾਧ ਸੰਗਤ ਨਮਸਕਾਰ ਕੀਤੀ ਤੇ ਕਹਿੰਦਾ ਕਿ ਹੇ ਪੀਰ ਜੀ ਮਹਾਰਾਜ, ਸਤਿਗੁਰਾਂ ਨੇ ਭੇਜਿਆ, ਉਹਨਾਂ ਨੇ ਆਖਿਆ ਕਿ ਸਾਡੇ ਵੱਲੋਂ ਕਹਿਣਾ ਸ਼ਾਹ ਹੁਸੈਨ ਜੀ ਨੂੰ ਕਿ ਮੇਰੀ ਲੰਗੀ ਲੱਤ ਨੂੰ ਠੀਕ ਕਰ ਦੇ। ਨਮਸਕਾਰ ਕੀਤੀ ਹੈ। ਤਾਂ ਸਾਧ ਸੰਗਤ, ਸ਼ਾਹ ਹੁਸੈਨ ਜੀ ਬੈਠੇ ਸਨ, ਉਹਨਾਂ ਦੇ ਮਨ ਵਿੱਚ ਆਉਣ ਲੱਗੀ,
ਸੋ ਚਾਹ ਦਾ ਤੇ ਬ੍ਰੈਡਾਂ ਦਾ ਲੰਗਰ ਸੋ ਪੋਹ ਦੇ ਮਹੀਨੇ ਦੇ ਵਿੱਚ ਅੱਜ ਨਗਰ ਮੜਾਕ ਦੇ ਵਿੱਚ ਨਗਰ ਕੀਰਤਨ ਆ ਰਿਹਾ ਹੈ। ਨਗਰ ਕੀਰਤਨ ਆਉਣ ਦੀ ਖੁਸ਼ੀ ਦੇ ਵਿੱਚ
ਤੇ ਉਹਨੂੰ
ਸੋ ਦੋਸਤੋ, ਅੱਜ ਸਾਡੇ ਨਗਰ ਦੇ ਵਿੱਚ ਘੱਟੋ ਤੋਂ ਘੱਟ ਤਾਂ ਪੰਜ ਲੰਗਰਾਂ ਦੀ ਥਾਂ ਪੜਾਅ ਜਿਹੜੇ ਬਣ ਚੁੱਕੇ ਹੈ। ਸੋ ਅੱਜ ਰਾਹਗੀਰਾਂ ਨੂੰ ਠੰਡ ਦੇ ਕਾਰਨ ਚਾਹ ਦਾ ਲੰਗਰ ਤੇ ਬ੍ਰੈਡਾਂ ਦਾ ਲੰਗਰ ਛਕਾਇਆ ਜਾ ਰਿਹਾ ਹੈ।
ਝਿੜਕ ਕੇ ਆਖਿਆ ਕਿ ਦੌੜ ਜਾ ਇੱਥੋਂ, ਨਹੀਂ ਤਾਂ ਤੇਰੀ ਦੂਸਰੀ ਲੱਤ ਵੀ ਤੋੜ ਦਿਆਂ।
ਸੋ
ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ, ਲੰਗਰ ਛਕ ਕੇ ਜੀ।
ਤਾਂ ਸਾਧ ਸੰਗਤ, ਜਦੋਂ ਉਹ ਸਿੱਖ, ਉਹ ਗੁਰੂ ਦਾ ਪਿਆਰਾ ਕੁੱਤਕੇ ਦੀ ਮਾਰ ਤੋਂ, ਡੰਡੇ ਦੀ ਮਾਰ ਤੋਂ
ਲੰਗਰ ਛਕ ਕੇ ਵਾਹਿਗੁਰੂ ਜੀ।
ਰੋਕੇ ਜੀ, ਰੋਕੇ, ਸਾਈਡ ਤੇ ਲਾ ਲਓ, ਸਾਈਡ ਤੇ।
ਦੌੜਨ ਲੱਗਿਆ ਨਾ, ਜਦੋਂ ਦੌੜਿਆ ਡੰਡੇ ਤੋਂ ਡਰਦਾ,
ਸਾਧਨ ਸਾਈਡ ਤੇ ਲਾਓ ਵਾਹਿਗੁਰੂ ਜੀ।
ਗਰਮਾ ਗਰਮ ਲੰਗਰ।
ਜਦੋਂ ਉੱਠਿਆ ਨਾ ਤਾਂ ਸਾਧ ਸੰਗਤ ਉਹਦੀ
ਲੰਗਰ ਛਕ ਕੇ ਵਾਹਿਗੁਰੂ ਜੀ।
ਆ ਜਾਓ, ਆ ਜਾਓ।
ਜਿਹੜੀ ਨੰਗੀ ਸੀ ਨਾ, ਉਹ ਨੌ ਬਾਰ ਨੌ ਠੀਕ ਹੋ ਗਈ।
ਓਏ
ਉਚਾਰਨ ਕਰੋ ਸ਼੍ਰੀ ਵਾਹਿਗੁਰੂ।
ਤਾਂ ਸਿੱਖ ਇੰਨਾ
ਕੋਈ ਨਹੀਂ ਜੁੜਿਆ, ਤਾਂ ਕਰਕੇ ਤਾਂ
ਗਰਮਾ ਗਰਮ ਬ੍ਰੈਡ ਛਕ ਕੇ ਵਾਹਿਗੁਰੂ ਜੀ।
ਹੈਰਾਨ ਹੋਇਆ, ਪਿੱਛੇ ਮੁੜਿਆ ਤੇ ਪਹੁੰਚੇ ਹੋਏ
ਤਾਂ ਕਰਕੇ ਸ਼ੇਅਰ ਕਰਦਾ ਕੋਈ ਜੁੜ ਜੇ।
ਜੁੜਨ ਦਾ ਫਾਇਦਾ ਵਿੱਚ।
ਮਹਾਂਪੁਰਸ਼
ਬਹੁਤ।
ਜਗਜੀਤ ਭਾਈ ਸੇਵਾ ਨਿਭਾ, ਤੈਨੂੰ ਉਡੀਕਦੇ ਰਹਿੰਦੇ ਆ, ਤੂੰ ਹੋਰ ਹੀ ਪਾਸੇ ਤੁਰ ਜਾਂਦਾ।
ਸ਼ਾਹ ਹੁਸੈਨ ਦੇ ਚਰਨਾਂ ਤੇ ਕਿ ਮਹਾਰਾਜ, ਤੁਸੀਂ ਬੜੀ ਕਿਰਪਾ ਕੀਤੀ ਹੈ, ਮੇਰੀ ਲੱਤ ਠੀਕ ਕਰ ਦਿੱਤੀ।
ਆਹ ਆਹ ਕੰਮ ਨਾ ਕਰੋ ਵਾਹਿਗੁਰੂ।
ਸਾਧ ਸੰਗਤ, ਇਹ ਬਹਾਨਾ ਸੀ।
ਸੋ ਸੇਵਾ ਦਾ ਇੱਧਰ ਸੇਵਾਦਾਰ ਵੀਰ ਸੇਵਾ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ।
ਚਰਨਾਂ ਤੇ
ਬ੍ਰੈਡਾਂ ਦਾ ਲੰਗਰ ਚੱਲ ਰਿਹਾ, ਚਾਹ ਦਾ ਲੰਗਰ ਨਾਲ ਗਰਮਾ ਗਰਮ ਚਾਹ। ਸੋ ਨਗਰ ਮੜਾਕ ਵੱਲੋਂ ਉਪਰਾਲਾ ਬਹੁਤ ਵੱਡਾ ਦੋਸਤੋ।
ਭਰਿਆ। ਸਤਿਗੁਰੂ ਕਰਨ ਕਰਾਵਣ ਵਾਲੇ ਤਾਂ ਆਪ ਨੇ,
ਪਾ ਦੇ ਨੈਟ ਤੇ ਸਾਰਾ ਕੁਝ ਦੇਖ।
ਚੱਲੀ ਜਾਂਦਾ ਹੀ ਚੱਲੀ ਜਾਂਦਾ, ਲਾਈਵ ਚੱਲੀ ਜਾਂਦਾ।
ਸੌਂਪ ਦੇ ਦੇਂਦੇ।
ਹਾਂ, ਲਾਈਵ ਚੱਲੀ ਜਾਂਦਾ ਆਪਣੇ ਸੇਵਾਦਾਰਾਂ ਦਾ।
ਸਾਧ ਸੰਗਤ, ਸਤਿਗੁਰੂ ਨੂੰ ਤਾਂ ਪਤਾ ਸੀ ਨਾ ਕਿ ਸ਼ਾਹ ਹੁਸੈਨ ਦੇ ਪਾਸ
ਆ ਛਕ ਲਓ, ਛਕ ਲਓ ਲੰਗਰ। ਮੋਟਰਸਾਈਕਲ ਇਹਨਾਂ ਨਾਲ ਭਜਾਇਆ ਕਰੋ ਪਤੰਦਰੋ ਤੁਸੀਂ ਤਾਂ, ਤੇ ਰੁਕਦੇ ਤੁਸੀਂ ਐ ਨਹੀਂ ਗੇ।
ਸ਼ਾਹ ਹੁਸੈਨ ਕਹਿੰਦਾ ਹੈ,
ਸੋ ਦੋਸਤੋ, ਇੱਧਰ ਬ੍ਰੈਡਾਂ ਦਾ ਲੰਗਰ ਤੇ ਚਾਹ ਦਾ ਲੰਗਰ ਪਿੰਡ ਮੜਾਕ ਨਗਰ ਵੱਲੋਂ ਵਾੜਾ ਕਿਸ਼ਨਪੁਰਾ ਵਾਲੀ ਸੜਕ ਤੇ ਜਿੰਨੇ ਵੀ ਰਾਹਗੀਰ ਆਪਣੇ ਆਉਂਦੇ ਜਾਂਦੇ ਆ, ਸੋ ਉਹਨਾਂ ਲਈ ਠੰਡ ਦਾ ਮੌਸਮ ਹੈ, ਪੋਹ ਮਹੀਨਾ ਚੱਲ ਰਿਹਾ, ਸ਼ਹੀਦੀ ਜੋੜ ਮੇਲੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਯਾਨੀ ਕਿ ਯਾਦ ਦੇ ਵਿੱਚ।
ਮੇਰੇ ਵੱਲੋਂ ਉਹਨਾਂ ਨੂੰ ਨਮਸਕਾਰ ਕਰੀ। ਉਹ ਸਿੱਖ ਪਹੁੰਚੇ
ਸੋ ਅੱਜ ਨਗਰ ਮੜਾਕ ਦੇ ਵਿੱਚ ਜਿਹੜਾ ਆਪਣਾ ਨਗਰ ਕੀਰਤਨ,
ਚਰਨਾਂ 'ਚ, ਤਾਂ ਪਾਤਸ਼ਾਹ ਬੜੇ ਪ੍ਰਸੰਨ
ਉਹਨਾਂ ਨੂੰ ਪਾ ਦੇ ਘਰ।
ਹਾਂਜੀ, ਸਾਡੇ ਸਾਡੇ BrAr ਜੀ ਸਾਡੇ
ਹੋਏ। ਜਾ ਅੱਜ ਤੋਂ ਬਾਅਦ
ਤੇ ਸੋ ਸਾਡੇ ਸੇਵਾਦਾਰ ਇੱਧਰ ਲਗਾਤਾਰ ਡਿਊਟੀਆਂ ਤੇ ਡਟੇ ਹੋਏ ਨੇ।
ਜੇਕਰ ਇਹ ਡਿਊਟੀ ਮਿਲੀ ਹੈ,
ਸੋ ਲਾਈਵ ਪ੍ਰੋਗਰਾਮ ਦੇ ਵਿੱਚ ਡਟੇ ਹੋਏ ਸੇਵਾਦਾਰ ਸਾਡੇ ਵੀਰ।
ਪ੍ਰਚਾਰ ਕਰ। ਤੇ ਸਾਧ ਸੰਗਤ, ਜੇ ਆਪਾਂ ਵੀ ਸਤਿਗੁਰਾਂ ਤੋਂ ਕੁਝ ਪ੍ਰਾਪਤ ਕਰਨਾ ਹੈ ਨਾ, ਖੁਸ਼ੀਆਂ ਲੈਣੀਆਂ ਨੇ, ਅਰਦਾਸ ਕਰਿਆ ਕਰੀਏ।
ਆਪਾਂ ਹੀ ਆ ਨੱਪ ਦਿਆ ਕਰ।
ਸੋ
ਸੇਵਕ ਦਰ ਆਇਆ ਖਾਲੀ ਮੋੜੀ ਨਾ,
ਚਾਹ ਛਕ ਲਓ, ਚਾਹ ਆ ਜਾਓ।
ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ।
ਸੋ ਸੇਵਾਦਾਰ ਵੀਰ ਸਾਡੇ ਲਗਾਤਾਰ ਡਟੇ ਨੇ। ਸੋ ਰਾਹਗੀਰ ਜਿਹੜੀਆਂ ਗੱਡੀਆਂ ਆ ਰਹੀਆਂ ਉਹਨਾਂ ਨੂੰ ਲਗਾਤਾਰ ਚਾਹ ਦਾ ਤੇ ਬ੍ਰੈਡਾਂ ਦਾ ਲੰਗਰ ਛਕਾਇਆ ਜਾ ਰਿਹਾ ਦੋਸਤੋ। ਸੋ ਰੋਕੇ ਜੀ, ਰੋਕੇ, ਰੋਕੇ ਬਾਈ ਜੀ, ਰੋਕੇ ਬਾਈ। ਲਿਆ ਗੁਰਪ੍ਰੀਤ, ਛਕਾਈ ਚੱਲੋ, ਛਕਾਈ ਚੱਲੋ। ਆ ਗਈ ਦੋ ਮਿੰਟ। ਮਨਤਾਰ, ਮਨਤਾਰ ਖੜੋ ਨਾ ਬਾਈ ਬਣ ਕੇ ਇਧਰ, ਆਪਣੇ ਸੇਵਾਦਾਰ ਲੰਗਰ ਛਕਾਓ।
ਮੱਛੀ ਵਾਂਗੂ ਰਹੇ ਤੜਫਦੀ ਜਿੰਦ ਨਿਮਾਣੀ ਮੇਰੀ ਏ।
ਲਓ ਜੀ, ਲਓ ਜੀ ਬਾਈ ਜੀ। ਸੋ
ਆਸ ਭਰੋਸਾ ਤੇਰਾ ਦਾਤਾ, ਮਨ ਚ ਕਲਪਨਾ ਤੇਰੀ ਏ।
ਨਾਮ ਦੀ ਦਾਤ ਨਾ ਮਿਲਦੀ ਲੱਖੀ ਕਰੋੜੀ ਨਾ।
ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ।
ਮੈਂ ਸੇਵਕ ਦਰ ਆਇਆ, ਖਾਲੀ ਮੋੜੀ ਨਾ।
ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ, ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ।
ਹਾਂ, ਲਾਈਵ।
ਤੇ ਸਾਧ ਸੰਗਤ,
ਸ਼ੇਅਰ ਕਰਦੇ, ਸ਼ੇਅਰ।
ਵੇਦਾਂ ਸ਼ਾਸਤਰਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਜੇ ਕਿਸੇ ਸੇਵਕ ਨੇ ਆਪਣੇ ਗੁਰੂ ਦੇ ਪਾਸੋਂ ਕੁਝ ਪ੍ਰਾਪਤ ਕਰਨਾ ਹੈ ਨਾ, ਤਾਂ ਉਹਦੇ ਮਨ ਵਿੱਚ ਨਿਮਰਤਾ ਵੀ ਹੋਣੀ ਚਾਹੀਦੀ ਹੈ। ਉਹ ਸਵਾਸ ਸਵਾਸ ਨਾਮ ਜਪਣ ਵਾਲਾ ਹੋਣਾ ਚਾਹੀਦਾ ਹੈ। ਜਦੋਂ ਸਮਾਂ ਮਿਲੇ, ਉਸ ਭਗਵਾਨ ਦਾ ਨਾਮ ਜਪੇ, ਉਸ ਭਗਵਾਨ ਦੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰੇ। ਤੇ ਜੇ ਉਹ ਸੇਵਕ ਆਪਣੇ ਗੁਰੂ ਦੇ ਚਰਨਾਂ 'ਚ ਅਰਦਾਸ ਕਰੇ ਕਿ ਸਤਿਗੁਰੂ ਆਇਆ, ਖਾਲੀ ਨਾ ਮੋੜੀ, ਮੇਰੇ ਦਿਲ ਨੂੰ ਤੋੜਾ ਤੇ ਮੇਰੀ ਮਨੋਕਾਮਨਾ ਪੂਰਨ ਕਰ ਦੇ।
ਬਣਾਉਣਾ ਲਾਈਵ, ਲਾਈਵ ਚੱਲ ਰਿਹਾ, ਲਾਈਵ। ਓ ਲਿਆ ਬਾਈ ਓਏ।
ਤੇ ਸਾਧ ਸੰਗਤ, ਇਹ ਅਰਦਾਸ
ਇੱਕ ਮਿੰਟ, ਇੱਕ ਮਿੰਟ, ਲਾ ਲਾ, ਸਾਈਡ ਤੇ ਲਾ ਲਓ ਬਾਈ, ਸਾਈਡ ਤੇ।
ਕਈ ਪ੍ਰਾਣੀ
ਓ ਲਿਆਈ ਬ੍ਰੈਡ।
ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਗੁਰੂ ਦੇ ਚਰਨਾਂ 'ਚ ਕਰਦੇ ਨੇ, ਤੇ ਕਈ ਐਸੇ ਨੇ ਜੋ ਅੰਤ ਸਮੇਂ, ਜਦੋਂ ਉਹਨਾਂ ਦਾ ਅੰਤ ਸਮਾਂ ਆਉਂਦਾ ਹੈ ਨਾ, ਉਦੋਂ ਅਰਦਾਸ ਕਰਦੇ ਨੇ ਕਿ ਸਤਿਗੁਰੂ ਮੇਰੀ ਅਰਦਾਸ ਪ੍ਰਵਾਨ ਕਰ।
ਲਿਆ ਬਾਈ, ਲਿਆ। ਓ ਲਿਆਈ ਬਾਈ।
ਐਸੀ ਅਰਦਾਸ, ਐਸੀ ਕਥਾ ਆਉਂਦੀ ਹੈ ਸਾਧ ਸੰਗਤ ਕਿ ਇੱਕ ਦਿਨ ਅਰਜਨ ਭਗਵਾਨ ਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਵਾਸਤੇ ਹਸਤਨਾਪੁਰ ਪਹੁੰਚੇ।
ਤੁਰ ਗਏ। ਸੋ ਦੋਸਤੋ, ਜਿੰਨੇ ਵੀ ਸੇਵਾਦਾਰ ਵੀਰ ਸਾਡੇ ਨਾਲ ਜੁੜਦੇ ਆ, ਸੋ ਇਧਰ ਸਾਡੇ ਨਗਰ ਮੜਾਕ ਵੱਲੋਂ ਅੱਜ ਨਗਰ ਕੀਰਤਨ ਨਗਰ ਦੇ ਵਿੱਚ ਆ ਰਿਹਾ ਹੈ।
ਜਾ ਕੇ ਦਰਸ਼ਨ, ਪਰ ਭਗਵਾਨ ਕ੍ਰਿਸ਼ਨ ਜੀ ਸੁਰਤ
ਸੋ ਰਾਹਗੀਰਾਂ ਲਈ ਆਪਣੇ ਚਾਹ ਦਾ ਲੰਗਰ, ਗਰਮਾ ਗਰਮ ਚਾਹ ਤੇ ਬ੍ਰੈਡ ਪਕੌੜਾ ਚੱਲ ਰਿਹਾ ਹੈ।
ਕਿਤੇ ਲੱਗਿਆ
ਸੋ ਸੇਵਾਦਾਰ ਵੀਰ ਸਾਡੇ ਸੇਵਾ ਨਿਭਾ ਰਹੇ ਨੇ।
ਸਨ,
ਸੋ ਜਿੰਨੇ ਵੀ ਸੇਵਾਦਾਰ ਸਾਡੇ ਨਾਲ ਵੀਰ ਇੱਧਰ ਜੁੜੇ ਨੇ।
ਵਾਹਿਗੁਰੂ ਜੀ, ਲੰਗਰ ਛਕ ਕੇ।
ਬਾਈ ਜੀ, ਗੱਡੀਆਂ ਨੂੰ ਮਾੜਾ ਵੇਖ ਕੇ ਗੱਡੀਆਂ ਸਾਈਡ ਤੇ ਲਵਾ ਲਿਆ ਕਰੋ, ਕਿਉਂਕਿ ਗੱਡੀ ਸਾਈਡ ਤੇ ਲਾਉਣੀ ਜ਼ਰੂਰੀ ਆ, ਕਈ ਵਾਰੀ ਪਤਾ ਨਹੀਂ ਲੱਗਦਾਗਾ।
ਦੇਖਦਾ ਹੈ ਕਿ ਭਗਵਾਨ
ਸਾਧਨ ਸਾਈਡ ਤੇ ਲਵਾ ਲਿਆ ਕਰੋ ਬਾਈ ਜੀ।
ਹਾਂ, ਸਾਈਡ ਤੇ, ਸਾਈਡ ਤੇ। ਅੱਜ ਤਾਂ ਸਾਗ ਧਰੇਗਾ, ਗੋਭੀ ਧਰੇਗਾ ਲੱਗਦਾ ਲਈ ਫਿਰਦਾ ਹੈ। ਆ ਜਾ, ਕੋਈ ਕਰਾ ਦੇ ਸੇਵਾ ਸੂਵਾ ਤੂੰ ਵੀ। ਆ ਜਾ, ਆ ਜਾ। ਆ ਲਾਈਵ ਚੱਲੀ ਜਾਂਦਾ ਤੇ ਸ਼ੇਅਰ ਕਰ ਦੇ ਨਾਲ ਦੀ ਨਾਲ। ਹਾਂ, ਅੱਜ ਨਗਰ ਮੜਾਕ ਦੇ ਵਿੱਚ ਤੈਨੂੰ ਪਤਾ ਨਗਰ ਕੀਰਤਨ ਆਉਣਾ ਤੇ ਨੌਜਵਾਨਾਂ ਨੇ ਸਫਾਈ ਕੀਤੀ ਹੈ ਤੇ ਤੈਨੂੰ ਪਤਾ ਠੰਡ ਦੇ ਦਿਨ ਚੱਲੀ ਜਾਂਦੇ ਆ ਨਾ। ਹਾਂ, ਸੋ ਸਾਡੇ ਇਧਰੋਂ ਬਾਈ ਸੇਵਾਦਾਰ ਜੀ ਆ, ਸੇਵਾਦਾਰ ਵੀਰ ਸਾਡੇ ਬਾਈ ਹਲਵਾਈ, ਇਧਰ ਵੇਖੋ ਤੁਸੀਂ, ਆ ਲਗਾਤਾਰ ਚਲਾ ਰਹੇ ਖੁਰਚਣਾ, ਬਣਾ ਰਹੇ ਆ ਪਕੌੜਿਆਂ ਦੇ ਸਾਡੇ ਸੇਵਾਦਾਰ ਵੀਰ। ਇੱਧਰ ਵੀ ਵੇਖ ਲਓ ਤੁਸੀਂ, ਤੇ ਜਿਹੜੇ ਸਾਡੇ ਸੇਵਾਦਾਰ ਇੱਧਰ ਜੁੜੇ ਨੇ, ਸੇਵਾ ਕਰ ਰਹੇ ਨੇ ਸਾਡੇ ਆ ਸਾਡੇ ਬਾਈ ਜੀ ਹੈ ਮਨਤਾਰ ਜੀ ਬਰਾੜ ਜੀ ਤੇ ਆਪਣੇ ਸ਼ੇਰਬਾਜ ਜੀ ਆ ਲਗਾਤਾਰ ਵੇਖ ਲਓ ਬ੍ਰੈਡ ਵਿੱਚ ਪਾ ਰਹੇ ਨੇ। ਆ ਸਾਡੇ ਬਾਈ ਸੇਵਾਦਾਰ ਇੱਧਰ ਆਪਣੇ ਲਗਾਤਾਰ ਬਾਈ ਸੇਵਾ ਦੇ ਵਿੱਚ ਜੁ- ਜੁਟਿਆ ਮੜਾਕ ਦੇ ਨੌਜਵਾਨ। ਅੱਜ ਨਗਰ ਕੀਰਤਨ ਪਿੰਡ ਮੜਾਕ ਦੇ ਵਿੱਚ ਆਉਣਾ ਹੈ। ਨਗਰ ਕੀਰਤਨ ਆਉਣ ਦੀ ਖੁਸ਼ੀ ਦੇ ਵਿੱਚ ਨਗਰ ਦੀ ਸਫਾਈ ਵੀ ਕੀਤੀ ਗਈ ਹੈ। ਸੋ ਬ੍ਰੈਡਾਂ ਦੇ ਲੰਗਰ ਚੱਲ ਰਹੇ ਨੇ ਤੇ ਸਾਡੇ ਇਧਰੋਂ ਸੇਵਾਦਾਰ ਤੁਸੀਂ ਤੁਹਾਨੂੰ ਵਿਖਾਉਣੇ, ਅੱਜ ਪੱਗਾਂ ਬੰਨੀਆਂ ਹੋਈਆਂ ਨੇ ਕਿਉਂਕਿ ਨੌਜਵਾਨਾਂ ਨੇ ਰੂਪ ਚੇਂਜ ਕਰ ਲਿਆ। ਸੰਦੀਪ ਜੀ, ਉਹ ਸੰਦੀਪ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਲਾਈਵ ਚੱਲ ਰਿਹਾ ਆਪਣੇ ਚੈਨਲ ਤੇ। ਕਿਰਪਾ ਹੈ ਪ੍ਰਮਾਤਮਾ ਦੀ। ਅੱਜ ਫਿਰ ਪੱਗਾਂ ਪੁੱਗਾਂ ਚਚਾਈਆਂ, ਛਕ ਲਓ ਇਹ ਲੰਗਰ ਆ, ਲਾ ਲਓ, ਰੋਕ ਲਾ ਲਓ ਸਾਈਡ ਤੇ ਹੀ। ਮਾੜਾ ਗੱਡੀਆਂ ਤੋਂ ਬਚ ਕੇ ਬਾਈ, ਗੱਡੀਆਂ ਤੋਂ।
ਮੇਰਾ ਨਾਮ ਜਪਦੇ ਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਆ ਗੱਡੀ ਆ ਗਈ, ਰੋਕੋ।
ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਜੀ।
ਉਹ ਕਿਹੜਾ ਭਗਤ ਹੈ, ਕਿਰਪਾ ਕਰੋ ਦਿਖਾਓ,
ਮਾੜਾ ਸਾਈਡ ਤੇ ਜੀ।
ਵਾਹਿਗੁਰੂ, ਲੰਗਰ ਛਕ ਕੇ ਜੀ।
ਐਸਾ ਕਿਹੜਾ ਹੈ?
ਲਓ ਜੀ ਸੇਵਾਦਾਰੋ, ਮਾੜਾ ਬਚ ਕੇ ਤੇ।
ਤਾਂ ਭਗਵਾਨ ਕ੍ਰਿਸ਼ਨ ਜੀ ਕਹਿੰਦੇ ਕਿ ਅਰਜਨ, ਜੰਗਲ ਦੇ ਵਿੱਚ ਇੱਕ ਸ਼ੇਰ ਹੈ
ਨਹੀਂ ਨਹੀਂ, ਕੋਈ ਨਹੀਂ। ਵਾਹ ਜੀ ਵਾਹ।
ਸਾਧਨ ਸਾਈਡ ਤੇ ਲਵਾ ਲਿਆ ਕਰੋ ਬਾਈ ਜੀ।
ਤੇ ਉਹ ਤਲਾਅ ਦੇ ਵਿੱਚ ਖੜਾ ਹੈ ਤੇ ਸਵਾਸ ਸਵਾਸ ਮੇਰਾ ਨਾਮ ਜਪ ਰਿਹਾ
ਕਿਵੇਂ ਆ?
ਬਰਾੜ ਨੂੰ ਤਾਂ ਹਿਸਾਬ ਨਾ।
ਹੈ,
ਮਾੜਾ ਨਹੀਂ ਨਹੀਂ, ਹਿਸਾਬ ਨਾਲ ਸੈੱਟ ਹੀ ਐ। ਥੋੜਾ ਜਿਹਾ ਆਵਾਂ ਨਾ ਕੰਮ, ਤੈਨੂੰ ਪਤਾ ਗੱਡੀਆਂ ਆਉਂਦੀਆਂ ਲਗਾਤਾਰ, ਕਾਹਲੀ ਦੇ ਵਿੱਚ ਮਾੜਾ ਜਿਹਾ ਬਚ ਕੇ।
ਪੀ ਰਿਹਾ, ਕਿਉਂਕਿ ਸਵਾਸ ਸਵਾਸ ਨਾਮ ਜਪ ਰਿਹਾ ਹੈ ਨਾ ਮੇਰਾ, ਨਹੀਂ ਪੀ ਰਿਹਾ ਹੈ। ਕਹਿੰਦਾ ਕਿ ਜੇ ਮੈਂ ਪਾਣੀ ਪੀਣ ਲੱਗ ਗਿਆ ਨਾ ਤਾਂ ਮੇਰੇ ਸਵਾਸ ਖਾਲੀ ਚਲੇ ਜਾਣਗੇ। ਉਚਾਰਨ ਕਰੋ ਸ਼੍ਰੀ ਵਾਹਿਗੁਰੂ।
ਸਾਰਿਆਂ ਨੂੰ ਪਤਾ ਹੀ ਲਾਈਵ ਹਾਂ ਜੁੜੀ ਜਾਂਦੇ ਹੋਣੇ
ਸਾਰਿਆਂ ਨੂੰ ਪਤਾ।
ਤਾਂ ਸਾਧ ਸੰਗਤ ਅਰਜਨ
ਹੌਲੀ ਹੌਲੀ। ਇੱਕ ਜੜ ਗਿਆ, ਤਿੰਨ ਤਿੰਨ ਚਾਰ ਜਣੇ ਲਾਈਕ ਕਰ ਗਏ।
ਅੱਛਾ, ਆ ਸੋ ਨੌਜਵਾਨੋ, ਬ੍ਰੈਡਾਂ ਦਾ ਲੰਗਰ ਤੇ ਚਾਹ ਦਾ ਲੰਗਰ ਚੱਲ ਰਿਹਾ। ਪੋਹ ਦੇ ਦਿਨ ਚੱਲ ਰਹੇ ਨੇ, ਪੋਹ ਮਹੀਨਾ ਹੈ, ਠੰਡ ਦੇ ਦਿਨ ਚੱਲ ਰਹੇ ਨੇ। ਸੋ ਆਪਣੇ ਨਗਰ ਮੜਾਕ ਦੇ ਵਿੱਚ ਨਗਰ ਕੀਰਤਨ ਅੱਜ ਆਉਣਾ ਹੈ, ਯਾਨੀ ਕਿ ਪੰਜ ਚਾਰ ਪੜਾਵਾਂ ਤੇ ਲੰਗਰ ਦਾ ਯਾਨੀ ਕਿ ਕੀਤਾ ਗਿਆ ਹੈ।
ਉਸ ਸ਼ੇਰ
ਸੋ ਛਕਾਇਆ ਜਾਣਾ ਲੰਗਰ ਸੰਗਤਾਂ ਨੂੰ। ਤੇ ਸੋ ਇੱਕ ਬੇਨਤੀ ਆ ਬਾਈ, ਜਿੰਨੇ ਵੀ ਆਉਂਦੇ ਆਪਣੇ ਸੇਵਾਦਾਰ ਵੀਰ ਮਾੜਾ ਜਿਹਾ ਬਚ ਕੇ
ਸੇਵਾ ਨਿਭਾਈ ਜਾਂਦੀ ਆ, ਉਹ ਸੇਵਾ ਕਰੋ। ਜਿਹੜੇ ਸੇਵਾ ਤੋਂ ਵਾਂਝੇ ਆ, ਉਹ ਲੰਗਰ ਛਕ ਲਓ ਬਾਈ ਜੀ।
ਉਹਨਾਂ ਦਾ ਨਾਮ ਜਪ ਰਿਹਾ ਸੀ।
ਗੱਡੀ ਲਾ ਲਓ ਬਾਈ ਜੀ, ਗੱਡੀ ਸਾਈਡ ਤੇ, ਗੱਡੀ ਸਾਈਡ ਤੇ ਲਵਾ ਲਿਆ ਕਰੋ। ਮਾੜਾ ਗੱਡੀਆਂ ਸਾਈਡ ਤੇ ਰਿਹਾ ਕਰੋ, ਕਈ ਵਾਰੀ ਪਤਾ ਨਹੀਂ ਹੁੰਦਾ।
ਨਮਸਕਾਰ ਕੀਤੀ।
ਆ ਸਾਡੇ ਨਗਰ ਦੇ ਸੇਵਾਦਾਰ ਵੀਰ ਬੱਬੂ ਜੀ ਤੇ ਸਾਡਾ ਛੋਟੇ ਨੌਜਵਾਨ ਇਹ ਵੀ ਸੇਵਾ ਕਰਵਾ ਰਹੇ ਨੇ। ਤੇ ਸੋ ਤੁਹਾਨੂੰ ਹੁਣ ਵਿਖਾਉਣੇ ਆ ਵੀ ਜਿਹੜਾ ਇੱਧਰ ਸੇਵਾ ਨਿਭਾ ਰਹੇ ਨੌਜਵਾਨ ਆਪਣੇ ਨਗਰ ਮੜਾਕ ਦੇ ਵਿੱਚ ਸਾਡੇ ਇਕਬਾਲ ਜੀ, ਇੱਧਰ ਸਾਡੇ ਚਾਹ ਦੀ ਸੇਵਾ ਨਿਭਾ ਰਹੇ ਨੇ ਸੀਰਾ ਜੀ। ਸੋ ਅਸੀਂ ਲਾਈਵ ਲਗਾਤਾਰ ਜਿਹੜਾ ਲਾਈਵ ਤੁਹਾਨੂੰ ਵਿਖਾ ਰਹੇ ਹਾਂ।
ਬ੍ਰੈਡ ਬਚਾਓ, ਬ੍ਰੈਡ ਬਾਈ ਜੀ। ਤੇ ਬਾਈ ਸਾਧਨ ਖੜ ਗਿਆ ਬਾਈ ਜੀ।
ਸਾਡੇ ਇੱਧਰ ਠੰਡ ਜ਼ਿਆਦੇ ਹੋਣ ਕਰਕੇ ਅੱਗ ਦੀ ਸੇਵਾ ਸਾਡੇ ਆ ਵੇਖੋ ਮਾਨਕ ਜੀ ਵੀ ਇੱਧਰ ਬੈਠੇ ਨੇ ਤੇ ਅੱਗ ਦੀ ਸੇਵਾ ਨਿਭਾ ਰਹੇ ਨੇ ਬਾਈ ਜਗਤਾਰ ਸਿੰਘ ਜੀ ਢਿੱਲੋਂ। ਆ ਛੋਟੇ ਛੋਟੇ ਬੱਚੇ ਵੀ ਸਾਡੇ ਨਾਲ ਨੇ। ਸਕਾਈ ਜਾਂਦੇ ਜੀ ਅੱਗ? ਲਓ ਜੀ, ਵੇਖ ਲਓ ਜੀ, ਬ੍ਰੈਡਾਂ ਦਾ ਲੰਗਰ ਤੇ ਚਾਹ ਦਾ ਲੰਗਰ ਇਸ ਟਾਈਮ ਮੜਾਕ ਦੇ ਵਿੱਚ ਚੱਲ ਰਿਹਾ ਹੈ। ਮਾੜੀ ਜੀ ਬਾਈ ਗੱਡੀ ਸਾਈਡ ਤੇ ਲਵਾ ਲਿਆ ਕਰੋ, ਕਈ ਵਾਰੀ ਪਤਾ ਨਹੀਂ ਹੁੰਦਾ ਹਨਾ। ਹਾਂ ਹਾਂ ਉਹ ਬੱਚਿਆਂ ਨੂੰ ਸਾਈਡ ਤੇ ਰੱਖਿਆ ਕਰੋ ਮਾੜਾ ਜਿਹਾ। ਹਾਂਜੀ, ਕੋਈ ਨਹੀਂ ਜੀ, ਇੱਕ ਮਿੰਟ, ਚਾਹ ਦੇ, ਚਾਹ ਫੜਾ ਬਾਈ।
ਤੇ ਭਗਵਾਨ ਕ੍ਰਿਸ਼ਨ ਜੀ ਦਾ ਨਾਮ ਲੈਣ ਦੇ ਨਾਲ
ਆ ਲਗਾਤਾਰ ਲਾਈਵ ਚੱਲਦਾ ਜੀ, ਲਗਾਤਾਰ। ਹਾਂ, ਸੋ ਸੇਵਾ ਨਾਲ ਜੁੜਿਆ ਕਰੋ ਨੌਜਵਾਨੋ।
ਖੋਲੇ ਅੱਖਾਂ।
ਸੋ ਆਪਾਂ ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹੀਏ, ਸੋ ਆਪਾਂ ਲੰਗਰਾਂ ਦੇ ਵਿੱਚ ਹਿੱਸਾ ਪਾਈਏ, ਯਾਨੀ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਦਸੌਂਦ ਕੱਢ ਕੇ ਆਪਾਂ ਲੰਗਰਾਂ ਦੇ ਨਾਲ ਜੁੜਨਾ ਚਾਹੀਦਾ ਆਪਾਂ ਨੂੰ।
ਕ੍ਰਿਸ਼ਨ ਜੀ ਕਹਿੰਦੇ ਕਿ ਕਿ ਹੇ ਸੇਵਕ,
ਉਹ ਗੱਡੀ ਸਾਈਡ ਤੇ ਲਵਾ ਲਓ।
ਲੰਗਰ ਛਕ ਕੇ ਵਾਹਿਗੁਰੂ ਜੀ,
ਹਾਂਜੀ,
ਵਾਹਿਗੁਰੂ ਲੰਗਰ ਛਕ ਕੇ ਜੀ।
ਬਾ ਕੋਈ ਨਹੀਂ, ਕੋਈ ਨਹੀਂ, ਛਕੋ ਚਾਹ।
ਭਗਵਾਨ ਜੀ ਦੀ
ਉਹ ਲੰਗਰ ਛਕ ਲਾ, ਲਾਲਾ ਸਾਈਡ ਤੇ ਗੱਡੀ ਸਾਈਡ ਤੇ।
ਆਗਿਆ ਮੰਨ ਕੇ
ਗੁਰਪ੍ਰੀਤ, ਮਾੜੀ ਲੌਸਮੈਂਟ ਦੱਬ ਕੇ ਕਰ ਬਈ, ਜਿਹੜੇ ਬੱਚੇ ਆ ਮਾੜਾ ਗੱਡੀਆਂ ਤੋਂ ਦੂਰ ਰਹਿਣ ਤੇ ਜਿਹੜੇ ਨੌਜਵਾਨ ਆ ਬਈ ਸੇਵਾ ਨਾਲ ਜੁੜ ਜਾਓ ਕਰੋ, ਤਕੜੇ ਹੋ ਜਾਓ, ਕਿਉਂਕਿ ਰਸ਼ ਵੱਧਦਾ ਜਾਂਦਾ, ਰਸ਼ ਵੱਧ ਗਿਆ ਅੱਗੇ ਨਾਲੋਂ, ਇਕੱਠ ਵੱਧ ਗਿਆ।
ਭਾਈ ਜੋ ਜਿਹੜੇ ਬਾਈ ਫਰੀ ਆ, ਉਹ ਪ੍ਰਸ਼ਾਦਾ ਛਕ ਲਓ, ਪ੍ਰਸ਼ਾਦਾ ਚੱਲ ਰਿਹਾ।
ਇਹ ਫੇਰ ਦਿਖਾਈ ਇੱਕ ਵਾਰੀ, ਮੈਂ ਦਿਖਾਈ ਇੱਧਰ ਇੱਕ ਵਾਰੀ
ਦੇਖ ਕੇ ਬੜਾ
ਜੋ ਸੇਵਾ ਨੂੰ।
ਕਰ ਲੈ ਕੈਮਰਾ।
ਕਹਿੰਦਾ ਕਿ ਭਗਵਾਨ, ਮਨ 'ਚ ਇਹੀ ਅਰਦਾਸ ਸੀ
ਸੋ ਨੌਜਵਾਨਾਂ ਨੂੰ ਬੇਨਤੀ ਹੈ,
ਆ ਜਿੰਨੇ ਵੀ ਆਪਣੇ ਸੇਵਾਦਾਰ ਵੀਰ ਜੁੜੇ ਆ, ਸੋ ਲਗਾਤਾਰ ਬਾਈ ਸੇਵਾ ਕਰੋ।
ਇਹਦੇ ਮਨ ਦੀ ਕਲਪਨਾ ਇਹੀ ਸੀ ਕਿ ਤੁਹਾਡੇ ਦਰਸ਼ਨ ਹੋਣ।
ਤੇ ਜੇ ਕਿ ਜਿਹੜੇ ਛੋਟੇ ਬੱਚੇ ਆ, ਨੌਜਵਾਨ ਆ, ਛੋਟੇ ਬੱਚਿਆਂ ਦੀ ਗੱਡੀਆਂ ਤੋਂ ਬੜਾ ਸਾਈਡ ਤੇ ਰਿਹਾ ਕਰੋ ਬੱਚੇ।
ਭਗਵਾਨ ਕ੍ਰਿਸ਼ਨ ਕਹਿੰਦੇ, ਹਾਂ ਅਰਜਨ, ਸਾਡੇ ਜਿਹੜੇ ਪੂਰਨ ਭਗਤ ਪੂਰਨ ਸੇਵਕ ਨੇ ਨਾ, ਉਹਨਾਂ ਦੀ ਹਰ ਸਮੇਂ ਇਹੀ ਕਲਪਨਾ ਰਹਿੰਦੀ ਹੈ।
ਆ ਗੱਡੀਆਂ ਬਾਈ ਜਿਹੜਾ ਰੋਕੇ ਬਾਈ, ਲੰਗਰ ਦੀ ਸੇਵਾ ਚੱਲ ਰਹੀ ਆ, ਬ੍ਰੈਡਾਂ ਦਾ ਤੇ ਚਾਹ ਦਾ ਲੰਗਰ।
ਤਾਂ ਸਾਧ ਸੰਗਤ, ਭਗਵਾਨ ਕ੍ਰਿਸ਼ਨ ਜੀ ਨੇ ਉਸ ਸ਼ੇਰ ਦਾ ਅਜਿਹਾ ਦਰਦ ਕਰਵਾਇਆ ਤੇ ਅਰਜਨ ਸਮੇਤ ਦਵਾਰਕਾ
ਛਕ ਲਓ। ਨੌਜਵਾਨਾਂ ਨੂੰ ਬੇਨਤੀ ਆ ਬਈ ਸੇਵਾ ਵੀ ਕਰਵਾਓ। ਜਿਹੜੇ ਆਹ ਗਲਾਸ ਆ ਖਾਲੀ, ਉਹ ਇਹਨਾਂ ਟੋਕਰਾਂ 'ਚ ਪਾਓ। ਆ ਬਾਈ ਜੀ ਰੋਕੇ,
ਤੇ ਸਾਧ ਸੰਗਤ ਅਰਜਨ ਨੇ ਉਸੇ ਦਿਨ ਤੋਂ ਮਨ ਵਿੱਚ ਪੱਕਾ ਧਾਰ ਲਿਆ ਹੈ।
ਚਾਹ ਤੇ ਬ੍ਰੈਡਾਂ ਦਾ ਲੰਗਰ ਬਾਈ ਜੀ ਛਕ ਕੇ, ਗਰਮਾ ਗਰਮ ਚਾਹ ਤੇ ਬ੍ਰੈਡ ਗਰਮਾ ਗਰਮ ਛਕ ਕੇ ਗੱਡੀ ਸਾਈਡ ਤੇ ਲਾਓ, ਸਾਈਡ ਤੇ।
ਕਹਿੰਦਾ ਕਿ ਅੱਜ ਤੋਂ ਬਾਅਦ ਭਗਵਾਨ ਦਾ ਸਵਾਸ ਸਵਾਸ ਨਾਮ ਜਪਿਆ ਕਰਨਾ ਹੈ।
ਆ ਜਿੰਨੇ ਵੀ ਖਾਲੀ ਗਲਾਸ ਆ ਬਈ, ਇਹ ਟੋਕਰਾਂ ਵਿੱਚ ਪਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਬਾਹਲੇ ਮੁੜ ਕੇ ਖਿੰਦਰ ਕੇ ਆਪਾਂ ਨੂੰ ਚੱਕਣੇ ਪੈਣੇ ਆ।
ਤੇ ਸਾਧ ਸੰਗਤ, ਉਸ ਪ੍ਰਭੂ ਉਸ ਪਰਮਾਤਮਾ ਦੇ ਜਿਹੜੇ ਸੇਵਕ ਨੇ ਨਾ, ਜਿਹੜੇ ਭਗਤ ਨੇ, ਉਹ ਹਰ ਸਮੇਂ ਸਵਾਸ ਸਵਾਸ ਨਾਮ ਜਪਦੇ ਨੇ।
ਆ ਬਰਾੜ ਸਾਹਿਬ, ਤੁਸੀਂ ਕੀ ਵਰਤਾਈ ਜਾਂਦੇ ਆ?
ਤੇ ਸਾਧ ਸੰਗਤ, ਭਾਵੇਂ ਉਹਨਾਂ ਪਾਸ ਸ਼ਕਤੀਆਂ ਆ ਜਾਣ, ਰਿੱਧੀਆਂ ਸਿੱਧੀਆਂ ਆ ਜਾਣ,
ਬੱਲੇ ਬੱਲੇ, ਆ ਗੱਡੀ ਰੋਕੋ। ਆ ਲਿਆ ਬਈ ਗਰਮਾ ਗਰਮ।
ਆ ਚਾਹ ਛਕ ਬਈ।
ਬਾਈ ਜੀ ਮੋਟਰਸਾਈਕਲ ਰੋਕ ਲਓ ਤੁਸੀਂ ਵੀ।
ਫੇਰ ਵੀ ਇਹੀ ਅਰਦਾਸ ਕਰਦੇ ਨੇ,
ਛਾਓ ਕਰਾਂ ਗਰਮਾ ਗਰਮ ਜਿਹੜੇ ਆਪਣੇ ਬ੍ਰੈਡ ਹੈ, ਗਰਮਾ ਗਰਮ ਚਾਹ।
ਸੇਵਕ
ਮੁੰਤਾਰ ਜੀ ਮਾੜਾ ਡਿਊਟੀ ਸਾਂਭੋ, ਕਰੜੇ ਹੋਏ।
ਪ੍ਰਸ਼ਾਦਾ ਛਕ ਲਓ ਤੁਸੀਂ।
ਅੱਛਾ, ਪ੍ਰਸ਼ਾਦਾ ਵੀ ਆ ਗਿਆ। ਬੱਲੇ ਬੱਲੇ ਬੱਲੇ, ਛਕੀ ਚੱਲੋ ਜੀ, ਛਕੀ ਚੱਲੋ।
ਹਲਵਾਈਆਂ ਨੂੰ ਛਕਾ ਦਈਏ ਚੱਲ ਮੁੜ ਕੇ।
ਹਾਂ ਹਾਂ ਹਾਂ, ਠੀਕ ਹੈ। ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਵੀ ਪ੍ਰਸ਼ਾਦਾ ਛਕ ਕੇ, ਚਾਹ ਛਕ ਕੇ ਵੀ ਆਪਣੀ ਆਪਣੀਆਂ ਡਿਊਟੀਆਂ ਸਾਂਭ ਲਓ।
ਡੁੱਬਦੀ ਦੁਨੀਆ ਤਾਰ
ਪਾ ਦਿਓ ਜੀ, ਪਾ ਦਿਓ, ਚੱਲਣ ਦਿਓ ਲਾਈਵ, ਕਿਉਂਕਿ ਜਿਹੜੇ ਨੌਜਵਾਨ ਜੁੜਨ ਉਤਸ਼ਾਹ ਵਧੇ।
ਕਹਿੰਦੇ ਵੀ ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਹਾਂ, ਆ ਬਾਈ ਜੀ ਜਿਹੜਾ ਆਪਣਾ ਚੈਨਲ ਚੱਲ ਰਿਹਾ ਹੈ, ਲਗਾਤਾਰ ਲਾਈਵ ਚੱਲ ਰਿਹਾ, ਤੇ ਇਹਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਦੱਬ ਕੇ, ਕਿਉਂਕਿ ਨੌਜਵਾਨਾਂ ਨੂੰ ਆਪਾਂ ਸਿੱਖੀ ਨਾਲ ਜੋੜਨਾ ਹੈ, ਸੇਵਾ ਨਾਲ।
ਅੱਛਾ, ਇਹ ਟੈਨਸ਼ਨ ਕਰਨਗੇ ਬੋਲ ਤੂੰ ਬਾਈ ਦਾ ਨਾਂ ਕੀ ਹੈ? ਚੈਨਲ ਦਾ ਨਾਂ ਤਾਂ ਬੋਲ ਦੇ।
ਬਖਸ਼ੀ ਔਗੁਣ
ਕੋਈ ਨਹੀਂ, ਲਗਾਤਾਰ ਜਿਹੜਾ ਚੱਲਦਾ ਬਾਈ ਆਪਣਾ ਲਾਈਵ।
Angrej BrAr.
ਹਾਂ, ਜਿੰਨੇ ਵੀ ਸੇਵਾਦਾਰ ਵੀਰ ਆ ਬਾਈ, ਸੇਵਾ ਕਰੀਏ ਆਪਾਂ, ਪ੍ਰਸ਼ਾਦਾ ਛਕ ਲਓ ਤੇ ਕਾਇਮ ਹੋ ਜਾਓ। ਹੋਰ ਬਾਬਾ ਜੀ ਠੀਕ ਹੋ?
ਅੰਗਰੇਜ਼
ਕਿਵੇਂ ਆ? ਬਾਬੇ ਨੂੰ ਵਿਖਾ ਯਾਰ, ਬਾਬੇ ਦੀ ਫੋਟੋ ਲਿਆ ਵੇ ਚੈਨਲ ਤੇ। ਇਹ ਆਪਣਾ ਪੁਰਾਣਾ ਦੋਸਤ ਆ ਬਾਬਾ।
ਪੁਰਾਣਾ ਬਾਪੂ।
ਆ ਬਰਾੜ ਸਾਹਿਬ, ਲੰਗਰ ਛਕ ਕੇ ਨਾ ਤੇ ਸੇਵਾ ਸਾਂਭ ਲਓ, ਕਰੜੇ ਹੋ ਜਾਓ ਹੁਣ। ਚੱਲੀਏ ਬਰਾੜ ਫਿਰ।
ਕਿਵੇਂ ਉਹ ਸੇਵਾਦਾਰ ਥੋੜੇ ਰੁੱਝੇ ਆ ਨਾ, ਬੀਜੀ ਹੈ, ਪ੍ਰਸ਼ਾਦਾ ਛਕੀ ਜਾਂਦੇ ਆ।
ਰੁਕਦਾ ਤਾਂ ਤੂੰ ਨੀ, ਹੋਰ ਕੌਣ ਰੁਕੂਗਾ? ਰੁਕਦਾ ਤਾਂ ਤੂੰ ਨੀ।
ਹਾਂ,
ਮੈਂ ਜਾਇਆ ਮੈਂ ਮਾੜਾ ਕੰਮ
ਜਾ ਜਾ ਜਾ।
ਆ ਦੋਨੇ ਫੋਨ
ਆ ਬੂਣ ਤਿੰਨ ਜਾਣੇ ਹੋ ਗਏ ਆ, ਸਾਰਿਆਂ ਨੂੰ ਪਾ ਦੇ ਲੈਣ ਵਰਦੇ ਤੁਰਿਆ ਜਾਂਦਾ।
ਕਿਹਨੂੰ
ਸਾਰਿਆਂ ਨੂੰ ਪਾ ਦੇ ਜਿਹੜੇ ਵੀ ਹੈਗੇ ਆ। ਨੱਪੀ ਆ ਇੱਥੇ ਸ਼ੇਅਰ ਕਰਕੇ ਪਾਈ ਚੱਲ, ਤਿੰਨ ਜਾਣੇ ਹੋ ਜਾਂਦੇ ਆ। ਠੀਕ ਹੈ,
ਨਹੀਂ ਹੁਣ ਉਹਦੇ ਨਾਲ ਨਹੀਂ ਜੁੜਦੇ ਆਪਣੀ ਜਿਹੜੀ ਆਹ ਚੱਲੀ ਜਾਂਦੀ ਲਾਈਵ।
ਲਾਈਵ 'ਚ ਹੀ ਜੁੜਨਗੇ ਉਹ, ਐਂ ਪਤਾ ਲੱਗ ਜਾਂਦਾ ਲਾਈਵ ਚੱਲੀ ਜਾਂਦਾ।
ਵਾਹਿਗੁਰੂ ਬੋਲ ਬੋਲਦੇ ਨਹੀਂ ਬੋਲਦੇ ਲਿਆ ਸਪੀਕਰ
ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਬਈ ਪ੍ਰਸ਼ਾਦਾ ਛਕ ਕੇ ਕਾਇਮ ਹੋ ਜਾਓ, ਕਿਉਂਕਿ ਹੁਣ ਜਿਹੜੀ ਸੰਗਤ ਵੱਧ ਰਹੀ ਹੈ। ਬ੍ਰੈਡਾਂ ਦਾ ਲੰਗਰ ਆਪਣਾ ਚੱਲ ਰਿਹਾ ਹੈ, ਚਾਹ ਦਾ, ਗਰਮਾ ਗਰਮ ਚਾਹ ਤੇ ਬ੍ਰੈਡ। ਅੱਜ ਜਿਹੜਾ ਨਗਰ ਕੀਰਤਨ ਆਪਣੇ ਨਗਰ ਮੜਾਕ ਦੇ ਵਿੱਚ ਆਉਣਾ ਹੈ, ਨਗਰ ਕੀਰਤਨ ਆਉਣ ਦੀ ਖੁਸ਼ੀ ਦੇ ਵਿੱਚ ਨੌਜਵਾਨਾਂ ਵਿੱਚੋਂ ਵੱਲੋਂ ਨਗਰ ਦੇ ਵਿੱਚ ਸਫਾਈ ਕੀਤੀ ਗਈ ਹੈ ਗਲੀਆਂ ਦੀ।
ਜੱਗਾ ਸਿੰਗਾਪੁਰ।
ਹਾਂਜੀ ਹਾਂਜੀ ਹਾਂਜੀ, ਜੁੜੋ ਜੀ ਜੁੜੋ, ਲੰਗਰ ਦੀ ਸੇਵਾ ਲਗਾਤਾਰ ਚੱਲ ਰਹੀ ਹੈ।
ਇੱਧਰ ਇੱਧਰ ਇੱਧਰ
ਸੋ ਬੇਨਤੀ ਹੈ ਬਾਈ ਜੀ, ਗੱਡੀ ਸਾਈਡ ਤੇ।
ਇੱਧਰ ਵੀ
ਹਾਂਜੀ ਬਾਈ ਜੀ, ਗੱਡੀ ਆ ਗਈ ਆ ਤੇ ਨੌਜਵਾਨਾਂ ਨੂੰ ਬੇਨਤੀ ਆ ਬਾਈ, ਗੱਡੀ ਲਾ ਲਓ ਬਾਈ ਜੀ ਸਾਈਡ ਤੇ ਗੱਡੀ।
ਉਹ ਸਾਹਮਣੇ ਆਉਂਦੀ ਆ।
ਰੋਕ ਲਓ ਜੀ, ਰੋਕ ਲਓ ਗੱਡੀ ਸਾਈਡ ਤੇ ਲਾ ਲਓ ਬਾਈ ਜੀ, ਗੱਡੀ ਸਾਈਡ ਤੇ।
ਆ ਮੈਂ ਜਾਇਆ ਮੈਂ ਚਲਾ ਦੀ ਚਾਚਾ।
ਬਈ ਗੱਡੀ ਖੜ ਗਈ ਆ, ਲੰਗਰ ਛਕਾਓ ਲੰਗਰ। ਬਈ Angrej BrAr ਜਿਹੜਾ ਚੈਨਲ ਆ ਲਾਈਵ ਲਗਾਤਾਰ ਚੱਲ ਰਿਹਾ, ਸਬਸਕ੍ਰਾਈਬ ਕਰ ਲਓ।
ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇ।
ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਵਪਾਰ ਵੱਡਾ। ਜੁਗਾ ਜੁਗਾ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਪਰਮ ਸਤਿਕਾਰਯੋਗ
ਲਿਆ ਮੋਟੇ ਬਾਜ਼ਾਰੋਂ ਫੜਾ।
ਬਈ ਜਦੋਂ ਮੈਂ ਆ ਤੂੰ ਆ ਜਾਂਦਾ ਯਾਰ।
ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ
ਤੇਰੇ ਕੰਮ ਦਾ ਨਹੀਂ ਬੱਚਾ। ਬਾਈ ਪ੍ਰਸ਼ਾਦਾ ਛਕ ਲਓ।
ਨਾ ਯਾਰ।
ਖਾਲਸਾ ਸਾਧ ਸੰਗਤ।
ਜੁੜ ਚੈਨਲ ਨਾਲ
ਹਾਂਜੀ ਬ్రో।
ਤੋਂ ਪਹਿਲਾਂ ਪਟਨੇ ਦੇ ਬਾਨੀ,
Angrej BrAr ਪਰ ਲਾਈਵ ਚੱਲੀ ਜਾਂਦੇ ਲਗਾਤਾਰ।
ਅੰਗਰੇਜ਼ ਭਰਾ ਤੇਰੀ ਛੱਡਤਾ ਸੀ ਓਏ।
ਨੀਲੇ ਦੇ ਖਾਸ
ਤਿੰਨ ਤਿੰਨ ਲਾਈਕ ਹੀ ਆਏ ਆ, ਜੁੜਿਆ ਕੋਈ ਨਹੀਂ।
ਜਾਣੇ ਕਿੰਨੇ ਵੇਖੀ ਜਾਂਦੇ ਆ?
ਜ਼ੀਰੋ।
ਬਾਈ ਜੀ, ਜੂਠੇ ਬਰਤਨ ਟੋਕਰੇ 'ਚ ਪਾਓ ਜੀ।
ਕਿੰਨੇ ਦੇਖਦੇ ਆ?
ਜ਼ੀਰੋ।
ਹਾਂਜੀ, ਫਿਰ ਫਾਇਦਾ ਕੀ ਚਲਾਉਣ ਦਾ?
ਜ਼ੀਰੋ
ਆਹ ਅਖਬਾਰ ਥੱਲੇ ਨਾ ਸਿੱਟੋ ਵਾਹਿਗੁਰੂ।
ਬਾਦਸ਼ਾਹ ਦਰਵੇਸ਼,
ਆ ਯਾਰ ਅਖਬਾਰ ਚ।
ਹੋਰ ਚਾਚਾ ਜੀ, ਠੀਕ ਠਾਕ ਹੋ?
ਸਰਬੰਸ ਦਾਨੀ,
ਹੁਣ ਕਰ।
ਗੱਡੀ 'ਚ ਬ੍ਰੈਡ ਭਜਾਓ ਬਾਈ ਜੀ।
ਸੁੱਚੇ ਆਸ਼ਿਕ ਸਾਹਿਬ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼।
ਲੰਗਰ ਛਕ ਕੇ ਵਾਹਿਗੁਰੂ ਜੀ।